Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਲਾਭ ਸਿੰਘ ਜੀ, ਜਿਵੇਂ ਅੱਗੇ ਵੀ ਜਾਣਕਾਰੀ ਦਿੱਤੀ ਸੀ, ਬਾਪੂ ਨੂੰ ਫੇਸ ਦੇ ਵਿੱਚ Cancer ਆ, CA ਆ। ਜਦੋਂ ਬਾਪੂ ਜੀ ਆਏ ਸੀ, ਇਹਨਾਂ ਦੀ ਅੱਖ ਦੇ ਉੱਤੇ ਕਾਫੀ ਵੱਡੀ ਇੱਕ ਰਸੌਲੀ ਸੀਗੀ ਜਿਹੜੀ ਬਾਹਰ ਲਟਕਦੀ ਸੀ। ਉਹਦਾ ਆਪਰੇਟ ਕਰਾ ਕੇ ਰਿਮੂਵ ਹੋ ਗਿਆ ਸੀ। ਉਸ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਦੁਬਾਰਾ ਫੇਰ, ਡਾਕਟਰ ਸਾਹਿਬ, ਇਹ CA ਮਤਲਬ ਕਿਹੜਾ ਕਹਿ ਸਕਦੇ ਆ ਇਹਨੂੰ ਆਪਾਂ, ਰਸੌਲੀ ਬ੍ਰੇਨ 'ਚ ਵੀ ਜਾ ਚੁੱਕੀ ਹੈ ਸਾਰੇ ਜਾਂ ਕਿੱਦਾਂ?
ਇੱਦਾਂ ਹੋਇਆ ਕਿ ਜਿਹੜੇ Cancer ਹੁੰਦਾ, ਇੱਕ ਹੁੰਦਾ ਲੋਕਲਾਈਜ਼ਡ, ਇੱਕ ਹੁੰਦਾ ਜਿਹੜਾ ਫੈਲ ਜਾਂਦਾ। ਇਹ ਫੈਲਿਆ, ਲੇਕਿਨ ਇਹ ਉਰੇ ਹੀ ਫੈਲਿਆ। ਲੇਕਿਨ ਕਹਿਣ ਦਾ ਮਤਲਬ ਬਾਕੀ ਸਾਰੀ ਜਗ੍ਹਾ ਨਹੀਂ ਗਿਆ, ਉਰੇ ਹੀ ਫੈਲਿਆ। ਉਰੇ ਅੰਦਰ ਤੱਕ ਇੰਨਾ ਫੈਲਿਆ ਕਿ ਕੱਟ ਕੇ ਨਹੀਂ ਕੱਢ ਸਕਦੇ। ਇਸ ਲਈ ਪਹਿਲਾਂ ਕੀਮੋਥੈਰੇਪੀ ਦੇ ਰਹੇ, ਜਿਹਦੇ ਨਾਲ ਕਿ ਸਾਈਜ਼ ਥੋੜ੍ਹਾ ਘੱਟ ਜਾਏਗਾ, ਫਿਰ ਉਸ ਨੂੰ ਉਹ ਸਰਜਰੀ ਦਾ ਪਲਾਨ ਕਰਾਂਗੇ।
ਘੱਟ ਜਾਊਗਾ,
ਪਰ ਇਹ ਵੀ ਹੈ ਕਿ ਇਹਨਾਂ ਨੂੰ ਪਹਿਲਾਂ ਅੱਖ 'ਚ ਵੀ ਹੋਇਆ ਸੀ, ਅੱਖ 'ਚ ਵੀ ਉਹੀ ਤਰ੍ਹਾਂ ਦਾ Cancer ਸੀਗਾ ਅਤੇ ਉਰੇ ਵੀ ਹੋਈ ਹੈ, ਤਾਂ ਮਤਲਬ ਹੋ ਸਕਦਾ ਕਿ ਓਰੀਜਨ ਇੱਕੋ ਹੀ ਹੋਵੇ, ਜਿਸ 'ਚ ਪਹਿਲਾਂ ਉਰੇ ਗਿਆ ਫਿਰ ਉਰੇ ਗਿਆ।
ਕਰਨਗੇ।
ਅਤੇ ਕੱਲ੍ਹ ਨੂੰ ਆਪਾਂ PET CT scan ਵਗੈਰਾ ਸੋਚ ਸਕਦੇ ਹਾਂ ਦੇਖਣ ਲਈ।
ਉਹ ਜਦੋਂ ਥੋੜ੍ਹਾ ਸਾਈਜ਼ ਘਟੂ ਉਸ ਤੋਂ ਬਾਅਦ।
ਹਾਂ।
ਤੇ ਬਸ ਬਾਪੂ ਲਾਭ ਸਿੰਘ ਜੀ ਦੀ ਸਿਹਤ ਵਾਸਤੇ ਅਰਦਾਸ ਕਰਿਓ। ਬਾਪੂ ਜੀ ਰਾਜੇਵਾਲ ਪਿੰਡ ਤੋਂ ਆ, ਰਾਜੇਵਾਲ ਰੋਹਣੂ, ਬਾਪੂ ਭਗਤ ਪੂਰਨ ਸਿੰਘ ਜੀ ਦੇ ਜਨਮ ਸਥਾਨ ਤੋਂ ਆ। ਤੇ ਲਾਭ ਸਿੰਘ ਜੀ ਦੀ ਇੱਕ ਬਾਂਹ ਵੀ ਹੈ ਨਹੀਂ ਗੀ, ਡਰਾਈਵਰ ਸੀ ਪੇਸ਼ੇ ਤੋਂ ਟਰੱਕ ਦੇ ਇਹ, ਤੇ ਟਰੱਕ ਦਾ ਐਕਸੀਡੈਂਟ ਹੋ ਗਿਆ ਸੀ, ਲੱਤ ਬਾਂਹ ਕੱਟੀ ਗਈ ਸੀ ਇਹਨਾਂ ਦੀ। ਤੇ ਬਾਪੂ ਨੇ ਸਾਰੀ ਉਮਰ ਬੈਲਪੁਣਾ ਹੀ ਕਮਾਇਆ, ਕੋਈ ਪੈਸਾ ਨਹੀਂ ਕਮਾਇਆ ਬਾਪੂ ਨੇ, ਵਿਆਹ ਵੀ ਨਹੀਂ ਸੀ ਕਰਾਇਆ। ਬਾਪੂ ਨੇ ਸਾਰੀ ਜ਼ਿੰਦਗੀ ਇੱਦਾਂ ਬੈਲੀਆਂ 'ਚ ਹੀ ਕੱਟੀ ਆ। ਤੇ ਪਰ ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਦਾ ਸਮਾਂ ਕਿੱਦਾਂ ਦਾ, ਜਿਹਦਾ ਆਪਦਾ ਕੋਈ ਹੈ ਨਹੀਂ ਉਹਨੂੰ ਕੌਣ ਪੁੱਛਦਾ, ਇੱਥੇ ਤਾਂ ਆਪਦੇ ਵੀ ਛੱਡ ਕੇ ਚਲੇ ਜਾਂਦੇ ਆ। ਤੇ ਬਾਪੂ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਆ। ਧੰਨਵਾਦ ਆ ਰਾਜਿਆਂ ਰੋਹਣੋ ਦੇ ਸਰਪੰਚ ਸਾਹਿਬ ਹੁਣਾਂ ਦਾ, ਹੋਰ ਪਤਵੰਤਿਆਂ ਦਾ, ਜਿਨ੍ਹਾਂ ਨੇ ਬਾਪੂ ਨੂੰ ਸਾਡੇ ਕੋਲੇ ਪਹੁੰਚਦਾ ਕੀਤਾ ਸੀ। ਤੇ ਭਾਗਾਂ ਵਾਲੇ ਆ ਅਸੀਂ ਵੀ ਇਹਨਾਂ ਦੀ ਅਸੀਂ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਅਰਦਾਸ ਕਰਿਓ, ਬਾਪੂ ਦੀ ਹੁਣ ਕੀਮੋਥੈਰੇਪੀ ਚੱਲਦੀ ਆ ਤੇ ਉਹ ਕੀਮੋ ਦੇ ਨਾਲ ਬਾਪੂ ਦਾ ਇਹ ਜਿਹੜਾ ਸਾਈਜ਼ ਆ ਘੱਟ ਸਕੇ, ਉਸ ਤੋਂ ਬਾਅਦ ਇਹਨਾਂ ਦੀ ਸਰਜਰੀ ਹੋ ਕੇ ਇਹਨਾਂ ਦੀ ਜਾਨ ਆ ਜਿਹੜੀ ਬਚ ਸਕੇ। ਅਰਦਾਸ ਕਰਿਓ ਸਾਰੇ ਜਾਣੇ। Waheguru ਜੀ ਕਾ ਖਾਲਸਾ।